40 ਮਿਸ ਕਾਲ ਗਈਆਂ ਇਹਦੇ ਫੋਨ ਦੇ ਉੱਤੇ ਮੇਰੀਆਂ। ਜਦ ਦੇਖਿਆ ਤਾਂ ਬਸ ਇਹਦੀ ਲਾਸ਼ ਪਈ ਸੀ ਬੈੱਡ ਤੇ। ਜਦੋਂ ਇਹਦੇ ਦੇਰ ਤੇ ਦਰਾਣੀ ਆਇਆ, ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਕਾਲ ਕੀਤੀ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਗ੍ਰਿਲ ਖੋਲ, ਮੈਂ ਦੁਬਾਰਾ ਕਾਲ ਕਰਦੀ ਹਾਂ। ਤੇ ਅਸੀਂ ਇਹਨੇ ਫੋਨ ਨਹੀਂ ਚੱਕਿਆ। ਅਸੀਂ ਡਰਦੇ ਮਾਰੇ ਅਸੀਂ ਘਰੋਂ ਉਸੇ ਜਿੱਦਾਂ ਦੀ ਹਾਲਤ ਦੇ ਵਿੱਚ ਸੀ ਇੱਦਾਂ ਉਸੇ ਹਾਲਤ 'ਚ ਅਸੀਂ ਘਰੋਂ ਤੁਰ ਪਏ। ਜਿਸ ਤਰ੍ਹਾਂ ਮੈਂ ਗਈ ਹਾਂ, ਇਹਦੀ ਸੱਸ ਕੋਲ ਇਹਦੇ ਬੈਠੀ ਹੋਈ ਸੀ, ਕੁੜੀ ਸਾਡੀ ਮਰੀ ਹੋਈ ਲੰਮੀ ਬੈੱਡ ਤੇ ਪਾਈ ਹੋਈ ਸੀ ਤੇ ਸਾਰੇ ਗਲੇ ਮਹੱਲੇ ਵਾਲੇ ਇਕੱਠੇ ਕੀਤੇ ਹੋਏ ਸੀ। ਜਦੋਂ ਉਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਹਾਂ, ਜਦੋਂ ਸਵੇਰ ਤੋਂ ਮੈਨੂੰ ਫੋਨ ਆ ਰਿਹਾ ਸੀ, ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ, ਉਸ ਟਾਈਮ ਹੈ ਨਹੀਂ ਸੀ, ਇਕੱਲੀ ਸੀ।
ਘਰ ਦੇ ਸਾਰੇ ਭੱਜੇ ਹੋਏ ਸੀਗੇ।
ਕਹਿੰਦੀ ਫੋਨ ਕਰਦੇ ਕਰਦੇ ਕਹਿੰਦੀ ਦੀਦੀ ਗੇਟ ਖੜਕਿਆ, ਕਹਿੰਦੀ ਮੇਰੇ ਦੇਰ ਤੇ ਦਰਾਣੀ ਆਏ ਆ ਬਾਹਰ। ਜਦੋਂ ਉਹਦੇ ਦੇਰ ਤੇ ਦਰਾਣੀ ਆਇਆ, ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਕਾਲ ਕੀਤੀ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਗ੍ਰਿਲ ਖੋਲ, ਮੈਂ ਦੁਬਾਰਾ ਕਾਲ ਕਰਦੀ ਹਾਂ। ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ, ਔਰ ਇਹਨੇ ਫੋਨ ਨਹੀਂ ਚੱਕਿਆ। 40 ਮਿਸ ਕਾਲ ਗਈਆਂ ਇਹਦੇ ਫੋਨ ਦੇ ਉੱਤੇ ਮੇਰੀਆਂ, ਇਹਨੇ ਫੋਨ ਨਹੀਂ ਚੱਕਿਆ। ਜਦੋਂ ਅਸੀਂ ਇਹਨੇ ਫੋਨ ਨਹੀਂ ਚੱਕਿਆ, ਅਸੀਂ ਡਰਦੇ ਮਾਰੇ ਅਸੀਂ ਘਰੋਂ ਉਸੇ ਜਿੱਦਾਂ ਦੀ ਹਾਲਤ ਦੇ ਵਿੱਚ ਸੀ ਇੱਦਾਂ ਉਸੇ ਹਾਲਤ 'ਚ ਅਸੀਂ ਘਰੋਂ ਤੁਰ ਪਏ। ਜਦ ਦੇਖਿਆ ਤਾਂ ਬਸ ਇਹਦੀ ਲਾਸ਼ ਪਈ ਸੀ ਉੱਥੇ ਬੈੱਡ ਤੇ। ਬਸ ਉਹ ਕੱਲ੍ਹ ਇਹਨੇ ਸਾਰਾ ਦਿਨ ਮੈਨੂੰ ਫੋਨ 'ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਦੀਦੀ ਮੈਂ ਦੁਖੀ ਹਾਂ, ਮੈਨੂੰ ਲੈ ਜਾਓ ਆ ਕੇ। ਉਹਦਾ ਦੇਰ ਵੀ ਉਹਨੂੰ ਮਾਰਦਾ ਸੀ, ਕਹਿੰਦੀ ਮੇਰਾ ਦੇਰ ਵੀ ਮੈਨੂੰ ਮਾਰਨ ਆਉਂਦਾ ਆ, ਦਰਾਣੀ ਵੀ ਮਾਰਨ ਆਉਂਦੀ ਆ। ਦੁਖੀ ਸੀ ਬਸ, ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਮੈਨੂੰ ਕੱਲ੍ਹ।
ਵਜ੍ਹਾ ਕੀ, ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਮਾਰਦੇ ਸੀ?
ਦਾਜ ਦਹੇਜ ਮੰਗਦੇ ਸੀ ਜੀ ਉਹਦੇ ਕੋਲ।
ਅੱਛਾ।
ਪਤੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ, ਉਹ ਕੁਛ ਵੀ ਨਹੀਂ ਹੈਗਾ ਸੀਗਾ। ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨੂੰ, ਅਸੀਂ ਕਿਹਾ ਚੱਲ ਲੈ ਲੈ।
ਜਿਹੜਾ ਸਮਾਨ ਸਮਾਨ ਪਹਿਲਾਂ ਲਿੱਤਾ ਸੀ।
ਜਦੋਂ ਤੁਸੀਂ ਵਿਆਹ ਕੀਤਾ, ਉਦੋਂ ਤੁਸੀਂ ਘਰ-ਬਾਰ ਦੇਖਿਆ ਨਹੀਂ ਸੀਗਾ?
ਜੀ ਘਰ ਬਾਰ ਦੇਖਿਆ ਸੀ, ਇਹ ਮੇਰੇ ਘਰ ਵਾਲੇ ਦੇ ਨਾਲ ਇਹ ਇਹਨਾਂ ਦੀ ਕੁੜੀ ਦੀ ਸੱਸ, ਇਹ ਦੋਨੋਂ ਇਕੱਠੇ ਹੀ ਕੰਮ ਕਰਦੇ ਸੀ। ਇਹ ਮੈਨੂੰ ਕਹਿੰਦੇ ਵੀ ਬਹੁਤ ਚੰਗੇ ਆ ਇਹ ਬੰਦੇ, ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਹਾਂ। ਉਹ ਸਾਡੇ ਮੂਹਰੇ ਕਹੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦਿਓ, ਵੀ ਤੁਹਾਡੀ ਧੀ ਸੁਖੀ ਰਹੂਗੀ, ਕਦੀ ਦੁਖੀ ਨਹੀਂ ਹੋਊਗੀ।
ਠੀਕ ਹੈ। ਠੀਕ ਹੈ।
ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਹੀ ਉਹਨਾਂ ਇੰਨੇ ਮਾੜੇ ਹਾਲਾਤ ਕੀਤੇ ਕਿ ਆਹ ਇੰਨਾ ਬਾਪਾ ਸਾਰਾ ਕੁਛ ਵਾਪਰਿਆ ਇਹਦੇ ਨਾਲ। ਸਾਡੀ ਭੈਣ ਸਾਡੀ ਹੱਥੋਂ ਗਵਾ ਬੈਠੇ ਸੀ ਆਪਣੀ।
ਤੁਹਾਨੂੰ ਕੀ ਲੱਗਦਾ ਵੀ ਇਹਨੂੰ ਮਾਰਿਆ ਗਿਆ ਜਾਂ ਉਹਨੇ ਆਪ ਫਾਹਾ ਲਿਆ?
ਜੀ ਮੈਨੂੰ ਤਾਂ ਲੱਗਦਾ ਮਾਰਿਆ ਗਿਆ। ਉਹਦਾ ਚੂੜਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ, ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ, ਮੂੰਹ 'ਚ ਉਹਦੇ ਖੂਨ ਨਿਕਲਦਾ ਪਿਆ ਸੀ।
ਹਾਂਜੀ। ਹੂੰ।
ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗਲੇ 'ਤੇ ਪਏ ਹੋਏ ਆ।
ਠੀਕ ਹੈ।
ਹਜੇ ਤੱਕ ਵੀ ਉਹਦੇ ਨਿਸ਼ਾਨ ਸਾਡੇ ਕੋਲ ਦੇਖ ਨਹੀਂ ਹੁੰਦੇ, ਮੇਰੇ ਅੱਖਾਂ ਮੂਹਰੇ ਸਾਰੀ ਰਾਤ ਉਹੀ ਨਜ਼ਰ ਆਉਂਦੀ ਰਹੀ ਹੈ।
ਠੀਕ। ਕੀ ਮੰਗ ਕੀ ਹੈ ਤੁਹਾਡੀ?
ਮੈਂ ਬਸ ਇਨਸਾਫ ਚਾਹੁੰਦੀ ਹਾਂ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ, ਜਿੱਦਾਂ ਮੇਰੀ ਭੈਣ ਤੜਫ ਤੜਫ ਕੇ ਮਰੀ ਹੈ, ਇਹਨਾਂ ਨੂੰ ਵੀ ਸਜ਼ਾ ਦਿਓ। ਮੇਰੀ ਹੱਥ ਜੋੜ ਕੇ ਤੁਹਾਡੇ ਮੂਹਰੇ ਬਸ ਇਹੀ ਬੇਨਤੀ ਹੈ।
ਕੁੜੀ ਦੀ ਸੱਸ ਦਾ ਫੋਨ ਆਇਆ ਸੀ, ਇਹਦਾ ਜੰਗਲ ਸਾਬਕਾ ਪੰਚ ਆ, ਤੇ ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕਲੋਨੀ ਜਾਣਾ।
ਹਾਂਜੀ।
ਮੈਂ ਕੀ ਗੱਲ ਹੋ ਗਈ? ਕਹਿੰਦੇ ਉੱਥੇ ਕੋਈ ਜਾਣਾ। ਜਦ ਅਸੀਂ ਗਏ ਉੱਥੇ ਦੇਖਿਆ ਤਾਂ ਇਹਨਾਂ ਦੇ ਗੁਆਂਢੀ ਵੀ ਨਹੀਂ ਸੀ ਕੋਈ ਵੀ।
ਹਾਂ।
ਉਹ ਕੁੜੀ ਉਹਦੀ ਸੱਸ ਨੇ ਕਈ ਵਾਰੀ ਫੋਨ ਕੀਤਾ, ਚਾਰ ਪੰਜ ਵਾਰੀ, ਕਹਿੰਦੀ ਫੋਨ ਨਹੀਂ ਐਕਸੈਪਟ ਕਰ ਰਹੀ ਹੈਗੀ। ਚਲੋ ਅਸੀਂ ਚੱਲ ਗਏ। ਜਦੋਂ ਇਹਦੀ ਪਿੱਛੇ ਗੁਆਂਢੀ ਦੇਖਣ ਗਏ ਤਾਂ ਕਹਿੰਦੇ ਲੜ ਪਈ ਉਹ ਅੰਦਰ, ਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾ ਹੈਗਾ। ਫਿਰ ਮੈਂ ਔਨ the spot ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਤੁਸੀਂ ਜਿਹੜਾ ਕਲੋਨੀ ਪਹੁੰਚੋ, ਜਿਹੜਾ ਉੱਥੇ ਵਾਕਿਆ ਉੱਥੇ ਹੋਇਆ ਇੱਦਾਂ ਦਾ ਹੋ ਗਿਆ।
ਹੂੰ।
ਤੇ ਸਾਰੇ ਪੰਚਾਇਤ ਮੈਂਬਰ ਉੱਥੇ ਆਏ ਪੰਚਾਇਤ ਮੈਂਬਰ ਦੇ ਨਾਲ ਸਹਿਯੋਗ ਨਾਲ ਕੁੜੀ ਨੂੰ ਲਾਇਆ ਥੱਲੇ, ਅਸੀਂ ਪਲਸ ਵਗੈਰਾ ਚੱਕ ਕੇ ਕੁੜੀ ਦੀ ਡੈਥ ਹੋ ਗਈ ਸੀਗੀ। ਤੇ ਘਰ ਉਹਦੇ ਕੋਈ ਨਹੀਂ ਸੀਗਾ, ਉਹਦੀ ਸੱਸ ਵੀ ਉਹਦੀ ਬਾਅਦ ਚ ਰਿਕਸ਼ੇ ਦੇ ਪਰਾਈ ਕੰਮ ਦੇ ਉੱਤੋਂ, ਤੇ ਜਿਹੜਾ ਮੁੰਡਾ ਸੀ ਕੰਮ ਤੇ ਗਿਆ ਸੀਗਾ, ਜਿਹੜੇ ਦੇਰ ਭਰਜਾਈ ਸੀਗੀ ਛੋਟੇ ਕੱਪੜੇ ਉਹ ਰਲ ਸਭ ਗਏ ਸੀਗੇ ਤੇ ਮੌਕੇ ਤੇ ਕੋਈ ਨਹੀਂ ਸੀ। ਅਸੀਂ ਲਾ ਕੇ ਉੱਥੇ ਲਾਇਆ ਤੇ ਫਿਰ ਸਾਰਿਆਂ ਨੂੰ ਕਾਲ ਕੀਤੀ ਤੇ ਸਾਰੇ ਘਰ ਦੇ ਬਾਅਦ ਚ ਆਏ ਸੀਗੇ।
ਠੀਕ ਹੈ।
ਇਹਨਾਂ ਦੇ ਜੀਜਾ ਤੇ ਭੈਣ ਮੌਕੇ ਤੋਂ
ਵਜ੍ਹਾ ਪਤਾ ਲੱਗਿਆ ਵੀ ਵਜ੍ਹਾ ਕੀ ਸੀ?
ਨਹੀਂ, ਵਜ੍ਹਾ ਤਾਂ ਕੋਈ ਨਹੀਂ ਪਤਾ ਵੀ ਜਿਹੜਾ ਕੁੜੀ ਦਾ ਜੀਜਾ ਸੀਗਾ ਨਾ, ਉਹ ਦੱਸਦਾ ਵੀ ਥੋੜੀ ਮੈਂਟਲੀ ਪ੍ਰੋਬਲਮ ਹੈ ਕੁੜੀ ਨੂੰ।
ਠੀਕ
ਮੈਂਟਲੀ ਪ੍ਰੋਬਲਮ ਸਾਨੂੰ ਨਾਲ ਦੀ ਫੋਟੋ ਦੱਸਿਆ ਵੀ ਦਵਾਈਆਂ ਦੀਆਂ ਚੱਲਦੀ, ਕੁੜੀ ਮੈਂਟਲੀ ਪ੍ਰੋਬਲਮ ਆ, ਵੀ ਤੂੰ ਕੁੜੀ ਦੀ ਸਿਹਤ ਖਰਾਬ ਰਹਿੰਦੀ ਆ, ਤੇ ਸ਼ਾਇਦ ਹੋਗਾ ਮੈਂਟਲੀ ਸ਼ਾਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਸੁਸਾਈਡ ਕੀਤਾ।
ਠੀਕ ਹੈ।
ਇਹੀ ਗੱਲਬਾਤ ਹੋਈ ਜੀ ਉੱਥੇ।
ਕੋਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਦੀ ਗੱਲ?
ਨਹੀਂ, ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ।
ਡੇਢ ਮਹੀਨਾ ਗੱਲ ਹੋਇਆ ਜੀ।
ਡੇਢ ਮਹੀਨੇ ਦਾ ਵਿਆਹ ਹੋਏ ਨੂੰ ਹੋਇਆ ਜੀ, ਡੇਢ ਮਹੀਨਾ।
ਡੇਢ ਮਹੀਨੇ।
ਕੁਛ ਦਿਨ ਇੱਥੇ ਰਹੀ, ਪੇਕੇ ਰਹੀ ਆ, ਕੁਛ ਦਿਨ ਸਸੁਰਾਲ ਰਹੀ, ਇਹ ਨਹੀਂ ਪਤਾ ਕਿੰਨੇ ਦਿਨ ਇੱਥੇ ਰਹੀ ਆ। ਜਦੋਂ ਸਲੋ ਪਿੰਡ ਤੋਂ ਗਿਆ ਸੀ ਦੇਖਣ, ਔਨ ਸਪੋਟ ਦੇਖਿਆ ਉਹਦੀ ਡੈਥ ਹੋਈ ਹੋਈ ਸੀ। ਘਰੇ ਕੋਈ ਨਹੀਂ ਸੀ ਉਹਨਾਂ ਦਾ ਘਰ ਦਾ ਮੈਂਬਰ ਕੋਈ ਨਹੀਂ ਸੀਗਾ, ਨਾ ਸੱਸ ਸੀ ਨਾ ਦੇਰ ਜੇਠ ਸੀਗਾ, ਕੋਈ ਨਹੀਂ ਸੀਗਾ ਮੌਕੇ ਤੇ।
ਘਰ ਕੋਈ ਨਹੀਂ ਸੀ।
ਤੇ ਪਰਿਵਾਰ ਵਾਲੇ ਤਾਂ ਕਹਿੰਦੇ ਆ ਵੀ ਇਹਨਾਂ ਨੇ ਇਹ ਕੀਤਾ ਕਰ ਕੁੱਟਮਾਰ ਕੀਤੀ ਆ।
ਪੰਚਾਇਤ ਨਹੀਂ, ਪਰਿਵਾਰ ਵਾਲੇ ਇਹ ਤਾਂ ਗਲਤ ਗੱਲ ਹੈ, ਅਸੀਂ ਨਹੀਂ ਮੰਨ ਸਕਦੇ ਇਸ ਸਾਨੂੰ ਕਿ ਕੁੜੀ ਇਕੱਲੀ ਘਰੇ ਸੀਗੀ। ਸਾਰੇ ਪੰਚਾਇਤ ਮੈਂਬਰ ਸੱਦੇ ਫਿਰ ਮੈਂ ਕਾਲ ਕਰਕੇ ਸਾਰੇ ਪੰਚਾਇਤ ਮੈਂਬਰ ਆਏ, ਫਿਰ ਸਾਹਮਣੇ ਅਸੀਂ ਲਾਇਆ ਫਿਰ ਕੁੜੀ ਨੂੰ ਥੱਲੇ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋ ਕਲੋਨੀਆਂ ਚੋਂ ਕੋਈ ਲੇਡੀ ਨੇ ਫਾਹਾ ਲੈ ਲਿਆ ਤੇ ਮੈਂ ਸਮੇਤ ਡਿਊਟੀ ਅਫਸਰ ਮੌਕੇ ਤੇ ਰਾਤ ਪਹੁੰਚੇ ਸੀਗੇ। ਉਹ ਤੋਂ ਪਹਿਲਾਂ ਮਤਲਬ ਡੈੱਡ ਬੋਡੀ ਉਹ ਉਹਨਾਂ ਨੇ ਲਾ ਲਈ ਸੀ, ਪੱਕੇ ਨਾਲ ਫਾਹਾ ਲਿਆ ਲੱਗਦਾ। ਤੇ ਰਾਤ ਨੂੰ ਅਸੀਂ ਉਹਨਾਂ ਦੇ ਘਰ ਦੇ ਵੀ ਆ ਗਏ ਸੀ, ਲੜਕੀ ਦੇ ਮਾਂ ਪਿਓ ਤੇ ਉਹਦੀ ਸੱਸ ਵੀ ਉੱਥੇ ਸੀਗੀ ਤੇ ਬਾਕੀ ਜਿਹੜੇ ਉੱਥੇ ਪਿੰਡ ਦੇ ਮੋਹਤਬਰ ਬੰਦੇ ਸੀਗੇ, ਉਹ ਵੀ ਹਾਜ਼ਰ ਸੀ। ਤੇ ਮੌਕੇ ਮੌਕੇ ਤੋਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਰਖਾਤੀ ਹੈ ਮੋਰਚਰੀ ਦੇ ਵਿੱਚ। ਬਾਕੀ ਉਹਨਾਂ ਦੇ ਘਰ ਦੇ ਆ ਰਹੇ ਨੇ, ਜੋ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ।
ਸਰ, ਪਤਾ ਲੱਗਿਆ ਲੜਕੀ ਦੀ ਜਿਹੜੀ ਮੈਰਿਜ ਹੋਈ ਨੂੰ ਵੀ ਮਹੀਨਾ ਡੇਢ ਮਹੀਨਾ ਹੀ ਹੋਇਆ ਜੀ।
ਹਾਂਜੀ, ਮਹੀਨਾ ਕੁ ਹੋਇਆ ਸੀਗਾ ਉਹਦੀ ਮੈਰਿਜ ਹੋਈ ਨੂੰ।
ਠੀਕ ਆ।
ਹਾਂਜੀ।
ਕੋਈ ਤੱਥ ਸਾਹਮਣੇ ਹੋਰ ਆਏ ਆ ਵੀ ਕੋਈ ਉਹਨਾਂ ਦੇ ਵੱਲੋਂ, ਪਰਿਵਾਰ ਵੱਲੋਂ ਇੱਦਾਂ ਦੀ ਗੱਲ ਹੋਈ ਜਾਂ ਲੜਕੀ ਆਪ ਹੀ ਇਹਨੇ ਸੁਸਾਈਡ ਕੀਤਾ?
ਨਹੀਂ, ਪਹਿਲੀ ਨਜ਼ਰੇ ਦਾ ਸੁਸਾਈਡ ਉਹਨੇ ਆਪ ਕੀਤਾ ਲੱਗਦਾ ਤੇ ਬਾਕੀ ਜੋ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਦੇ ਵਿੱਚ ਆਊਗਾ ਤੇ ਉਹਦੇ ਮੁਤਾਬਕ ਕਾਰਵਾਈ ਕਰਦਾ।
ਇੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀ ਉਹਨੂੰ ਦਵਾਈ ਵਗੈਰਾ ਚੱਲਦੀ ਸੀ?
ਨਹੀਂ, ਉਹ ਸੁਣਨ ਚ ਆਇਆ ਵੀ ਕੋਈ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ ਲੁਧਿਆਣੇ। ਉਹ ਬਾਕੀ ਹਜੇ ਸਾਡੇ ਕੋਲ ਔਨ the record ਨਹੀਂ ਕੋਈ ਗੱਲਬਾਤ ਆਈ, ਉਹਨੂੰ ਜੋ ਪਤਾ ਲੱਗਿਆ ਉੱਥੇ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ।
ਹੁਣ ਕੀ ਕਾਰਵਾਈ ਕਰ ਰਹੇ ਸਰ?
ਨਹੀਂ, ਅਸੀਂ ਦੇਖਦੇ ਹਾਂ ਜੋ ਵੀ ਸਟੇਟਮੈਂਟ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਓਕੇ।